ਅਸੀਂ ਇੱਕ ਐਡਮਿਸ਼ਨ ਹੈਲਪਲਾਈਨ ਬਣਾਈ ਆ, ਜਿਹਦੇ ਰਾਹੀਂ ਅਸੀਂ Punjab ਦੇ ਲੋਕਾਂ ਨੂੰ, Punjab ਦੇ ਵਿਦਿਆਰਥੀਆਂ ਨੂੰ ਇਹ ਅਪੀਲ ਕਰ ਰਹੇ ਹਾਂ ਕਿ ਤੁਹਾਡੀ ਜ਼ਮੀਨ 'ਤੇ ਬਣੀ ਤੁਹਾਡੀ Punjab ਦੀ ਯੂਨੀਵਰਸਿਟੀ ਆ, ਤੁਸੀਂ ਇਹਦੇ ਵਿੱਚ ਵੱਧ ਤੋਂ ਵੱਧ ਐਡਮਿਸ਼ਨ ਲਓ। ਅੱਗੇ ਇੱਥੋਂ ਯੂਨੀਵਰਸਿਟੀਆਂ ਦੇ ਵਿੱਚੋਂ ਹੀ ਪੜ੍ਹ ਕੇ ਐਡੇ ਐਡੇ ਇਕਨੋਮਿਸਟ ਆ, ਬਿਊਰੋਕਰੈਟ, ਐਡੇ ਐਡੇ ਪੋਲੀਟੀਸ਼ੀਅਨ ਪੜ੍ਹ ਕੇ ਗਏ ਆ ਨਾ। ਉਸ ਜਿਹੜੇ ਮੇਜਰਲੀ ਸੀਗੇ, ਉਹ ਸਾਰੇ Punjab ਦੇ ਸੀਗੇ। ਡਾਕਟਰ ਮਨਮੋਹਨ ਸਿੰਘ ਵਰਗੇ ਐਡੇ ਐਡੇ ਆਪਾਂ ਕੀ ਇਕਨੋਮਿਸਟ ਇੱਥੋਂ ਨਿਕਲੇ ਆ, ਐਡੇ ਐਡੇ ਸਿਆਸਤਦਾਨ ਇੱਥੋਂ ਪੜ੍ਹ ਕੇ ਗਏ ਆ। ਇਹੀ ਆ ਕਿ ਜੇ ਬੱਚੇ ਇੱਥੇ ਪੜ੍ਹਨਗੇ, ਆਉਣਗੇ, ਜੇ ਕੁਛ ਪੜ੍ਹਨ ਲਿਖਣਗੇ, ਇੱਥੋਂ ਵਧੀਆ ਇੱਕ ਐਜੂਕੇਸ਼ਨ ਲੈਵਲ ਲੈ ਲੈ ਕੇ ਜਾਣਗੇ, ਤਾਂ ਹੀ ਅੱਗੇ ਜਾ ਕੇ ਉਹ ਲੀਡ ਕਰ ਸਕਦੇ। ਕਿਉਂਕਿ ਜਿਹੜਾ ਇੱਕ ਲੀਡਰਸ਼ਿਪ ਕ੍ਰਾਈਸਿਸ ਆ, ਉਹ ਸਿਰਫ ਪੋਲੀਟਿਕਸ ਦੇ ਵਿੱਚ ਨਹੀਂ ਹੈਗਾ ਗਾ, ਉਹ ਬਿਊਰੋਕ੍ਰੇਸੀ ਦੇ ਵਿੱਚ ਵੀ ਹੈਗਾ ਗਾ। ਜਿੰਨੇ ਸਾਡੇ ਜ਼ਿਆਦਾ ਇੱਥੋਂ ਸਟੂਡੈਂਟ Punjab ਦੇ ਪੜ੍ਹ ਕੇ ਜਾਣਗੇ, ਜਿੰਨੇ ਸਾਡੇ ਸਿੱਖ ਨੌਜਵਾਨ ਇੱਥੋਂ ਪੜ੍ਹ ਕੇ ਜਾਣਗੇ, ਉਹ ਅਲੱਗ-ਅਲੱਗ ਫੀਲਡ ਦੇ ਵਿੱਚ ਆ ਕੇ ਅੱਗੇ ਨੌਕਰੀ ਕਰਨਗੇ। ਕੋਈ ਅਲੱਗ-ਅਲੱਗ, ਕੋਈ ਸਿਵਲ ਸਰਵਿਸਿਜ਼ ਦੇ ਵਿੱਚ ਆਊਗਾ, ਕੋਈ ਜੁਡੀਸ਼ਰੀ ਦੇ ਵਿੱਚ ਆਊਗਾ। ਕੋਈ ਨੌਜਵਾਨੀ ਦੇ ਦਿਮਾਗ 'ਚ ਇਹ ਚੀਜ਼ ਘੋਲ ਕੇ ਪਾ ਦਿੱਤੀ ਕਿ ਤੁਹਾਡੇ ਇੱਥੇ ਰਹਿਣ ਦੇ ਲਾਇਕ ਨਹੀਂ। ਜਿਹੜੀ ਤਾਂ ਇੱਕ ਕਹੀਏ ਕਿ ਪੜ੍ਹਨ ਲਿਖਣ ਵਾਲਾ ਵਰਗ ਸੀ, ਉਹਨਾਂ ਨੇ ਉਦੋਂ ਉਹਦੇ ਦਿਮਾਗ ਦੇ ਵਿੱਚ ਇਹ ਪਤਾ ਇੱਥੇ ਬੇਰੁਜ਼ਗਾਰੀ ਆ ਤਾਂ ਬਾਹਰ ਚਲੇ ਜਾਓ। ਜਿਹੜੇ ਇੱਥੇ ਸਾਡੇ ਸਟੂਡੈਂਟ ਰਹਿ ਗਏ, ਲੋਕ ਰਹਿ ਗਏ, ਉਹਨਾਂ ਨੂੰ ਅੰਦਰੋਂ ਅੰਦਰ ਹੀ ਖੋਖਲਾ ਕਰ ਰਹੇ ਨਸ਼ਿਆਂ ਦੇ ਨਾਲ। ਕਿਉਂਕਿ ਹੁਣ ਦੇਖਿਆ ਜਾਵੇ, ਕਹਿ ਰਿਹਾ ਕਿ ਵੀ ਯੂਨੀਵਰਸਿਟੀ ਦਾ ਮਾਹੌਲ ਠੀਕ ਨਹੀਂ, ਤਾਂ ਜਵਾਕ ਬੱਚੇ ਬਾਹਰ ਜਾਂਦੇ ਆ, ਨਸ਼ੇ ਤਾਂ ਬਾਹਰ ਵੀ ਚੱਲਦੇ ਆ। ਹੌਲੀ ਹੌਲੀ ਤੁਹਾਨੂੰ ਬਾਅਦ 'ਚ ਚੀਜ਼ਾਂ ਸਮਝ ਆਉਣਗੀਆਂ, ਕਿਉਂਕਿ ਉੱਥੇ ਆ ਕੇ ਅਸੀਂ ਇੱਕ ਤਰ੍ਹਾਂ ਦਾ ਜੋ ਮੇਜਰ ਆ, ਉਹ ਅਸੀਂ ਇੱਕ ਲੇਬਰ ਕਲਾਸ ਦੇ ਵਿੱਚ ਹੀ ਜਾਂਦੇ ਹਾਂ। ਜੇ ਅਸੀਂ Punjab ਦੇ ਵਿੱਚ ਰਵਾਂਗੇ, ਭਾਵੇਂ ਇੱਥੇ ਅਸੀਂ ਚਾਰ ਪੈਸੇ ਘੱਟ ਕਮਾਵਾਂਗੇ, ਪਰ ਸਾਡੀ ਇੱਥੇ ਆਪਦੀ ਸਰਦਾਰੀ ਤਾਂ ਰਹੂਗੀ। ਅਸੀਂ ਇੱਥੇ ਆਪਦੇ ਇੱਥੇ ਜ਼ਮੀਨਾਂ ਦੇ ਮਾਲਕ, ਜਾਂ ਅਸੀਂ ਆਪਾਂ ਕਹੀਏ ਕਿ ਇਸ ਖਿੱਤਾ ਤਾਂ ਸਾਡਾ ਆਪਦਾ ਹੀ ਆ ਨਾ। ਸੋ ਅਸੀਂ ਕਿਸੇ ਹੋਰ ਦੇ ਅਧੀਨ ਕੰਮ ਕਰਨ ਨਾਲੋਂ ਜੇ ਅਸੀਂ ਆਪਦੇ ਖਿੱਤੇ ਦੇ ਵਿੱਚ ਕੰਮ ਕਰੀਏ, ਸਾਡੇ ਲਈ ਕਿਤੇ ਜ਼ਿਆਦਾ ਵਧੀਆ। ਸਾਡੀ ਇਹ ਗੁਰੂਆਂ ਪੀਰਾਂ ਦੀ ਧਰਤੀ ਆ। ਮੇਜਰਲੀ ਜੋ ਸਾਡੇ ਵਿਦਿਆਰਥੀ ਆਉਂਦੇ ਆ ਨਾ, ਉਹ ਆਪਣੇ ਡਿਫਰੈਂਟ ਡਿਫਰੈਂਟ ਬੈਕਗਰਾਉਂਡ ਤੋਂ ਆਉਂਦੇ ਆ। ਕੋਈ ਹੈ ਨਾ Punjab ਦੇ ਆਪਾਂ ਕੀ ਬਹੁਤ ਹੀ ਇੱਕ ਰੂਰਲ ਬੈਕਗਰਾਉਂਡਸ ਤੋਂ ਆਉਂਦੇ ਆ। ਉਹਨਾਂ ਨੂੰ ਜੋ ਇੱਥੋਂ ਦਾ ਇੱਕ ਕੰਪਲੈਕਸ ਐਡਮਿਸ਼ਨ ਪ੍ਰੋਸੀਜਰ ਆ, ਉਹਦੇ ਬਾਰੇ ਇੰਨਾ ਨਹੀਂ ਪਤਾ ਹੁੰਦਾ, ਕਿਉਂਕਿ ਇੱਥੇ ਸਾਰਾ ਪ੍ਰੋਸੀਜਰ ਆਨਲਾਈਨ ਆ। ਸਾਡਾ ਮੁੱਖ ਕਾਰਨ ਇਹ ਹੁੰਦਾ ਕਿ ਉਹਨਾਂ ਨੂੰ ਅਸੀਂ ਦੱਸੀਏ ਕਿ ਤੁਸੀਂ ਇਸ ਕਿਸ ਤਰ੍ਹਾਂ ਇੱਥੇ ਐਡਮਿਸ਼ਨ ਲੈ ਸਕਦੇ ਹੋ, ਕਿਸ ਤਰ੍ਹਾਂ ਅਪਲਾਈ ਕਰ ਸਕਦੇ ਹੋ, ਤੁਹਾਡੇ ਲਈ ਬਿਹਤਰ ਕੋਰਸ ਕਿਹੜਾ ਹੋਵੇਗਾ। ਤਾਂ ਅਸੀਂ ਇਸ ਤਰ੍ਹਾਂ ਉਹਨਾਂ ਦੀ ਕਾਉਂਸਲਿੰਗ ਕਰਦੇ ਹਾਂ। ਤਾਂ ਇੱਥੇ ਸੱਤਰ ਪਰਸੈਂਟ ਕੁੜੀਆਂ ਦੀ ਮੈਜੋਰਿਟੀ ਆ। ਸੋ ਕੁੜੀਆਂ ਨੂੰ ਵੀ ਅਸੀਂ ਆਹੀ ਅਪੀਲ ਕਰਾਂਗੇ ਕਿ ਵੱਧ ਤੋਂ ਵੱਧ ਐਡਮਿਸ਼ਨਾਂ ਲਓ, ਕਿਉਂਕਿ ਅੱਗੇ ਇੱਕ ਟਾਈਮ ਹੁੰਦਾ ਸੀਗਾ ਕਿ ਕੁੜੀਆਂ ਨੂੰ ਘਰ ਤੋਂ ਬਾਹਰ ਨਹੀਂ ਸੀ ਨਿਕਲਣ ਦਿੱਤਾ ਜਾਂਦਾ, ਉਹਨਾਂ ਨੂੰ ਇੱਕ ਉਹਨਾਂ ਦਾ ਐਜੂਕੇਸ਼ਨ ਲੈਵਲ, ਉਹਨਾਂ ਲਿਟਰੇਸੀ ਰੇਟ ਬਹੁਤ ਘੱਟ ਹੁੰਦਾ ਸੀਗਾ। ਬਟ ਹੁਣ ਤਾਂ ਇਹ ਹੈ ਕਿ ਕੁੜੀਆਂ ਮੁੰਡਿਆਂ ਨਾਲੋਂ ਵੱਧ ਚੜ੍ਹ ਕੇ ਇੱਥੇ ਐਡਮਿਸ਼ਨ ਲੈ ਰਹੀਆਂ ਨੇ। ਸੋ ਕੁੜੀਆਂ ਨੂੰ ਇਹੀ ਬੇਨਤੀ ਹੈ ਕਿ ਵੀ ਵੱਧ ਤੋਂ ਵੱਧ ਯੂਨੀਵਰਸਿਟੀਆਂ, ਕਾਲਜਾਂ ਦੇ ਵਿੱਚ ਪੜ੍ਹ ਕੇ ਐਡਮਿਸ਼ਨ ਲਓ। ਅਸੀਂ Punjab university Chandigarh, Guru Nanak Dev university Amritsar, Punjabi university Patiala, Guru Angad Dev veterinary science university Ludhiana ਤੇ Punjab ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ, ਅਸੀਂ ਇਹਨਾਂ ਸਾਰੇ ਯੂਨੀਵਰਸਿਟੀਆਂ ਦੇ ਵਿੱਚ ਆਪਣੇ ਯੂਨਿਟ ਸਥਾਪਿਤ ਕੀਤੇ ਹੋਏ ਆ। ਤੇ ਸਾਡੇ ਸ- ਵਿਦਿਆਰਥੀ ਜਥੇਬੰਦੀ ਸੱਥ ਦੇ ਯੂਨਿਟ ਇੱਥੇ ਉਹਨਾਂ ਨੇ ਇੱਕ ਐਡਮਿਸ਼ਨ ਹੈਲਪਲਾਈਨ ਸ਼ੁਰੂ ਕੀਤੀ ਹੋਈ ਆ, ਜਿਹਦੇ ਵਿੱਚ ਅਸੀਂ ਜੋ ਸਟੂਡੈਂਟਸ ਆ, ਜੋ ਇਹਨਾਂ ਯੂਨੀਵਰਸਿਟੀਆਂ ਦੇ ਵਿੱਚ ਐਡਮਿਸ਼ਨ ਲੈਣ ਦੇ ਚਾਹਵਾਨ ਆ, ਉਹਨਾਂ ਨੂੰ ਅਸੀਂ ਉਹਨਾਂ ਦੀ ਕਾਉਂਸਲਿੰਗ ਕਰਦੇ ਆ, ਉਹਨਾਂ ਦੀ ਕਰੀਅਰ ਕਾਉਂਸਲਿੰਗ ਕਰਦੇ ਆ, ਉਹਨਾਂ ਦੇ ਇੰਟਰਸਟ ਦੇ ਹਿਸਾਬ ਨਾਲ ਉਹਨਾਂ ਨੂੰ ਅਸੀਂ ਕੋਰਸ ਦੱਸਦੇ ਆ ਕਿ ਤੁਸੀਂ ਇਹਨਾਂ ਇਹਨਾਂ ਕੋਰਸਿਸ ਦੇ ਵਿੱਚ ਐਡਮਿਸ਼ਨ ਲੈ ਸਕਦੇ ਹੋ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ living India news ਤੇ ਮੈਂ ਹਾਂ ਤੁਹਾਡੇ ਨਾਲ ਅਮਨਪ੍ਰੀਤ ਕੌਰ। ਇਸ ਵੇਲੇ ਅਸੀਂ ਖੜੇ ਹਾਂ Punjab ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ, ਜਿੱਥੇ ਸੱਥ ਜਥੇਬੰਦੀ ਦੇ ਵਿਦਿਆਰਥੀ ਪੰਜਾਬੀ ਨੌਜਵਾਨਾਂ ਨੂੰ ਅਪੀਲ ਕਰ ਰਹੇ ਨੇ ਵੱਧ ਤੋਂ ਵੱਧ ਐਡਮਿਸ਼ਨਸ ਲੈਣ ਦੇ ਲਈ। ਤੇ ਸਾਡੇ ਨਾਲ ਇਸ ਵੇਲੇ ਮੌਜੂਦ ਨੇ ਅਸ਼ਮੀਤ ਸਿੰਘ। ਗੱਲਬਾਤ ਕਰਦੇ ਹਾਂ ਕੀ ਉਹਨਾਂ ਦੀਆਂ ਬੇਨਤੀਆਂ ਨੇ, ਕੀ ਅਪੀਲਾਂ ਨੇ ਤੇ ਕੀ ਉਹ ਵਿਦਿਆਰਥੀਆਂ ਨੂੰ ਸੁਨੇਹਾ ਦੇਣਾ ਚਾਹੁੰਦੇ ਨੇ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਵਿਦਿਆਰਥੀ ਜਥੇਬੰਦੀ ਸੱਥ ਦੇ ਵੱਲੋਂ ਅ, ਇਹ ਪੰਜਾਬ ਯੂਨੀਵਰਸਿਟੀ ਤੇ ਹੋਰ ਜਿੰਨੀਆਂ Punjab ਦੀਆਂ ਯੂਨੀਵਰਸਿਟੀਆਂ, ਚਾਹੇ ਉਹ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਹੋਵੇ ਜਾਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਜਾਂ ਫਿਰ Punjab ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਜਾਂ ਗੜਵੱਸੂ ਲੁਧਿਆਣਾ, ਉਹਨਾਂ ਦੇ ਵਿੱਚ ਅਸੀਂ ਇੱਕ ਐਡਮਿਸ਼ਨ ਹੈਲਪਲਾਈਨ ਬਣਾਈ ਆ, ਜਿਹਦੇ ਰਾਹੀਂ ਅਸੀਂ Punjab ਦੇ ਲੋਕਾਂ ਨੂੰ, Punjab ਦੇ ਵਿਦਿਆਰਥੀਆਂ ਨੂੰ ਇਹ ਅਪੀਲ ਕਰ ਰਹੇ ਹਾਂ ਕਿ ਤੁਹਾਡੀ ਜ਼ਮੀਨ 'ਤੇ ਬਣੀ ਤੁਹਾਡੀ Punjab ਦੀ ਯੂਨੀਵਰਸਿਟੀ ਆ, ਤੁਸੀਂ ਇਹਦੇ ਵਿੱਚ ਵੱਧ ਤੋਂ ਵੱਧ ਐਡਮਿਸ਼ਨ ਲਓ। ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਜੋ Punjab ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਜੋ Punjab ਦੇ ਸਟੂਡੈਂਟਸ ਦੀ ਐਡਮਿਸ਼ਨ ਆ, ਉਹ ਦਿਨ ਬ ਦਿਨ ਘਟਦੀ ਜਾ ਰਹੀ ਆ। ਇੱਥੇ ਬਾਹਰਲੇ ਸੂਬਿਆਂ 'ਚੋਂ ਆ ਕੇ ਬੱਚੇ ਐਡਮਿਸ਼ਨ ਲੈ ਰਹੇ ਆ। ਤਾਂ ਜਿਹੜੇ ਸਾਡੇ Punjab ਦੇ ਸਟੂਡੈਂਟਸ, ਉਹਨਾਂ ਦੇ ਵਿੱਚ ਇੱਕ ਜਨਰਲ ਟੈਂਡੈਂਸੀ ਬਣੀ ਹੋਈ ਆ ਕਿ ਪਲੱਸ ਟੂ ਤੋਂ ਬਾਅਦ ਉਹ ਮੈਜੋਰਟੀ ਆ ਜਿਹੜੇ ਉਹ ਆਪਣਾ Punjab ਛੱਡ ਕੇ ਬਾਹਰਲੇ ਦੇਸ਼ਾਂ ਜਾਂ ਕੈਨੇਡਾ ਜਾਂ ਆਪਾਂ ਕਹਿ ਦਈਏ ਕਿ ਨਿਊਜ਼ੀਲੈਂਡ, ਆਸਟ੍ਰੇਲੀਆ ਵੱਲ ਮੂੰਹ ਕਰ ਰਹੇ ਆ, ਜਿਹਦੇ ਕਰਕੇ ਜਿਹੜਾ ਸਾਨੂੰ ਇੱਕ ਬਹੁਤ ਵੱਡਾ ਢਾਹ ਲੱਗ ਰਿਹਾ, ਉਹ ਇਹ ਲੱਗ ਰਿਹਾ ਕਿ ਅਸੀਂ ਲਿਟਰੇਸੀ ਲੈਵਲ 'ਤੇ ਸਾਡਾ ਇੱਕ ਹਾਈਅਰ ਐਜੂਕੇਸ਼ਨ ਦਾ ਜੋ ਲੈਵਲ ਆ, ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਲਿਟਰੇਸੀ ਲੈਵਲ ਬਹੁਤ ਘੱਟ ਜਾਊਗਾ। ਕਿਉਂਕਿ ਜੇ ਯੂਨੀਵਰਸਿਟੀਆਂ ਦੇ ਵਿੱਚ ਸਟੂਡੈਂਟ ਪੜ੍ਹਨ ਆਉਂਦੇ, ਇੱਥੋਂ ਪੜ੍ਹਦੇ ਲਿਖਦੇ ਆ, ਤਾਂ ਇੱਥੋਂ ਹੀ ਪੜ੍ਹ ਕੇ ਅੱਗੇ ਕੋਈ ਵਧੀਆ ਅਹੁਦਿਆਂ 'ਤੇ ਜਾਂਦੇ ਆ, ਬਿਊਰੋਕਰੈਟ ਲੱਗਦੇ ਆ ਜਾਂ ਕਹੀਏ ਕਿ ਪੋਲੀਟਿਕਸ ਦੇ ਵਿੱਚ ਜਾਂਦੇ ਆ। ਤਾਂ ਅੱਜ ਦੇ ਸਮੇਂ ਦੇ ਵਿੱਚ ਆਪਾਂ ਕਹੀਏ ਜੇ ਕੋਈ ਪੋਲੀਟਿਕਸ ਦੇ ਵਿੱਚ ਵੀ ਜੇ ਆਪਾਂ ਕਹੀਏ ਇੱਕ ਖਲਾਅ ਪੈਦਾ ਹੋਇਆਗਾ, ਉਹਦਾ ਵੀ ਇੱਕ ਇਹ ਕਾਰਨ ਆ ਕਿ ਸਾਡੇ ਕੋਲ ਇੱਕ ਕੋਈ ਚੰਗੀ ਲੀਡਰਸ਼ਿਪ ਹੈ ਨਹੀਂ ਗੀ। ਤਾਂ ਅਸੀਂ Punjab ਦੇ ਜਿਹੜੇ ਸਟ- ਵਿਦਿਆਰਥੀ ਆ, ਉਹਨਾਂ ਨੂੰ ਅਸੀਂ ਹੈਲਪਲਾਈਨ ਦੇ ਥਰੂ ਇੱਕ ਬੇਨਤੀ ਕਰਦੇ ਹਾਂ ਕਿ ਤੁਹਾਡੀ ਯੂਨੀਵਰਸਿਟੀ ਆ, ਤੁਹਾਡੀ ਜ਼ਮੀਨ 'ਤੇ ਬਣੀ ਯੂਨੀਵਰਸਿਟੀ ਆ, ਤੁਸੀਂ ਇੱਥੇ ਵੱਧ ਤੋਂ ਵੱਧ ਐਡਮਿਸ਼ਨਾਂ ਲਓ ਤੇ ਆਪਦਾ ਦਾਅਵਾ ਇੱਥੇ ਰੱਖੋ।
ਤੁਸੀਂ ਯੂਨੀਵਰਸਿਟੀਆਂ ਦੀ ਗੱਲ ਕਰ ਰਹੇ ਹੋ, ਕਿਹੜੀ ਕਿਹੜੀ ਯੂਨੀਵਰਸਿਟੀਆਂ ਹੈਗੀਆਂ ਨੇ ਜਿਹਦੇ ਵਿੱਚ Punjab ਸਟੂ- ਪੰਜਾਬੀ ਨੌਜਵਾਨ ਹੈ ਜਿਹੜੇ ਉਹ ਆ ਕੇ ਐਡਮਿਸ਼ਨਸ ਲੈ ਸਕਦੇ ਹੋਣ?
ਅਸੀਂ ਬੇਸਿਕਲੀ Punjab ਯੂਨੀਵਰਸਿਟੀ ਚੰਡੀਗੜ੍ਹ, ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ, ਅ, ਪੰਜਾਬੀ ਯੂਨੀਵਰਸਿਟੀ ਪਟਿਆਲਾ, ਅ, ਗੁਰੂ ਅੰਗਦ ਦੇਵ ਵੈਟਰਨਰੀ ਸਾਇੰਸ ਯੂਨੀਵਰਸਿਟੀ ਲੁਧਿਆਣਾ ਤੇ Punjab ਐਗਰੀਕਲਚਰਲ ਯੂਨੀਵਰਸਿਟੀ ਲੁਧਿਆਣਾ ਵੀ ਇੱਥੇ ਇਹਨਾਂ ਵਿੱਚ ਅਸੀਂ ਆਪਣੀ ਜੋ ਐਡਮਿਸ਼ਨ ਦੀ ਹੈਲਪਲਾਈਨ ਆ, ਉੱਥੇ ਅਸੀਂ ਬਣਾਈ ਹੈ ਤੇ ਸਾਡੇ ਜੋ ਅ, ਪਾਰਟੀ ਦੇ ਮੈਂਬਰ ਇਹਨਾਂ ਯੂਨੀਵਰਸਿਟੀਆਂ ਦੇ ਵਿੱਚ ਉਹ ਕੰਮ ਕਰ ਰਹੇ ਆ।
ਤੁਸੀਂ ਜਿਵੇਂ ਕੋਰਸ ਹੁੰਦਾ ਹੈ, ਬੱਚਾ ਪਲੱਸ ਟੂ ਕਰਕੇ ਆਉਂਦਾ ਹੈ, ਕਿ ਪਿੰਡਾਂ ਦੇ ਨੌਜਵਾਨ ਹੁੰਦੇ ਆ, ਉਹਨਾਂ ਨੂੰ ਨਹੀਂ ਪਤਾ ਹੁੰਦਾ ਕਿ ਅੱਗੇ ਉਹਨਾਂ ਨੇ ਕੀ ਕਰਨਾ ਹੈ, ਜਾਂ ਅੱਗੇ ਮਾਂ-ਬਾਪ ਵੀ ਇੰਨੇ ਜ਼ਿਆਦਾ ਐਜੂਕੇਟਿਡ ਨਹੀਂ ਹੈਗੇ ਆਪਣੇ, ਹੈ ਨਾ? ਤੇ ਫਿਰ ਉਹ ਉਹ ਬੱਚਿਆਂ ਨੂੰ ਕੋਰਸ ਕਾਉਂਸਲਿੰਗ ਵਾਸਤੇ ਜਾਂ ਫੀਸ ਕਾਉਂਸਲਿੰਗ ਜਾਂ ਐਂਟਰੈਂਸ ਐਂਟਰੈਂਸ ਟੈਸਟ ਵਾਸਤੇ ਤੁਸੀਂ ਕੀ ਕੌਂਸਲ ਕਰਦੇ ਹੋ? ਕੀ ਉਪਰਾਲਾ ਤੁਹਾਡੀ ਜਥੇਬੰਦੀ ਦਾ?
ਹਾਂਜੀ, ਇੱਕ ਤਾਂ ਸਾਡੇ ਜਿਹੜੇ ਮੁੱਖ ਕਾਰਨ ਤੁਹਾਨੂੰ ਮੈਂ ਪਹਿਲਾਂ ਦੱਸਿਆ ਕਿ ਇੱਕ ਤਾਂ ਇਹ ਹੈ ਕਿ ਅਸੀਂ Punjab ਦੇ ਸਟੂਡੈਂਟਸ ਨੂੰ ਅਪੀਲ ਕਰਦੇ ਹਾਂ ਕਿ ਤੁਹਾਡੀ ਯੂਨੀਵਰਸਿਟੀ ਤੁਸੀਂ ਇੱਥੇ ਆਓ। ਉਸ ਤੋਂ ਇਲਾਵਾ ਜਿਹੜਾ ਦੂਜਾ ਕਾਰਨ ਮੁੱਖ ਇਹ ਆ ਕਿ ਮੇਜਰਲੀ ਜੋ ਸਾਡੇ ਅ, ਵਿਦਿਆਰਥੀ ਆਉਂਦੇ ਆ ਨਾ, ਉਹ ਆਪਣੇ ਡਿਫਰੈਂਟ ਡਿਫਰੈਂਟ ਬੈਕਗਰਾਉਂਡ ਤੋਂ ਆਉਂਦੇ ਆ। ਕੋਈ ਹੈ ਨਾ Punjab ਦੇ ਆਪਾਂ ਕੀ ਬਹੁਤ ਹੀ ਇੱਕ ਰੂਰਲ ਬੈਕਗਰਾਉਂਡਸ ਤੋਂ ਆਉਂਦੇ ਆ, ਉਹਨਾਂ ਨੂੰ ਜੋ ਇੱਥੋਂ ਦਾ ਇੱਕ ਕੰਪਲੈਕਸ ਐਡਮਿਸ਼ਨ ਪ੍ਰੋਸੀਜਰ ਆ, ਉਹਦੇ ਬਾਰੇ ਇੰਨਾ ਨਹੀਂ ਪਤਾ ਹੁੰਦਾ, ਕਿਉਂਕਿ ਇੱਥੇ ਸਾਰਾ ਪ੍ਰੋਸੀਜਰ ਆਨਲਾਈਨ ਆ। ਸਾਡਾ ਮੁੱਖ ਕਾਰਨ ਇਹ ਹੁੰਦਾ ਕਿ ਉਹਨਾਂ ਨੂੰ ਅਸੀਂ ਦੱਸੀਏ ਕਿ ਤੁਸੀਂ ਇਸ- ਕਿਸ ਤਰ੍ਹਾਂ ਇੱਥੇ ਐਡਮਿਸ਼ਨ ਲੈ ਸਕਦੇ ਹੋ, ਕਿਸ ਤਰ੍ਹਾਂ ਅਪਲਾਈ ਕਰ ਸਕਦੇ ਹੋ, ਤੁਹਾਡੇ ਲਈ ਬਿਹਤਰ ਕੋਰਸ ਕਿਹੜਾ ਹੋਵੇਗਾ। ਤਾਂ ਅਸੀਂ ਇਸ ਤਰ੍ਹਾਂ ਉਹਨਾਂ ਦੀ ਕਾਉਂਸਲਿੰਗ ਕਰਦੇ ਹਾਂ।
ਤੇ ਤੁਸੀਂ ਕਹਿ ਰਹੇ ਹੋ ਕਿ ਇੱਥੇ ਪੰਜਾਬੀ ਨੌਜਵਾਨ ਆ ਕੇ ਐਡਮਿਸ਼ਨਸ ਲੈਣ, ਜਦ ਕਿ ਧਾਰਨਾ ਲੋਕਾਂ ਦੇ ਵਿੱਚ ਇਹ ਬਣੀ ਹੋਈ ਹੈ ਕਿ Punjab ਦੇ ਵਿੱਚ ਮਾਹੌਲ ਸੇਫ ਨਹੀਂ ਹੈਗਾ, Punjab ਦੇ ਨੌਜਵਾਨਾਂ ਦੀ ਇੱਕ ਦੂਜੇ ਦੀ ਸੰਗਤ ਕਰਦੇ ਨੇ, ਉਹ ਮਾੜੀ ਗੱਲ ਆ। ਤੁਸੀਂ ਕੀ ਕਹਿੰਦੇ ਹੋ ਕਿ Punjab ਦੇ ਯੂਨੀਵਰਸਿਟੀਆਂ ਦਾ ਮਾਹੌਲ ਹੈ ਜਿਹੜਾ, ਉਹ ਨੌਜਵਾਨਾਂ ਲਈ ਕਿੰਨਾ ਕੁ ਸੇਫ ਹੈ, ਕਿ ਕਿੰਨਾ ਕੁ ਤੁਸੀਂ ਉੱਥੇ ਪ੍ਰੋਵਾਈਡ ਕਰਦੇ ਹੋ?
ਦੇਖੋ ਜੀ, ਇਹ ਤਾਂ ਸਾਰਾ ਤਾਂ ਸਟੇਟ ਵੱਲੋਂ ਇੱਕ ਨੈਰੇਟਿਵ ਹੀ ਕ੍ਰੀਏਟ ਕੀਤਾ ਜਾਂਦਾ ਗਾ ਕਿ ਪੰਜਾਬ ਰਹਿਣ ਦੇ ਲਾਇਕ ਨਹੀਂ। ਇਹ ਸਾਰਾ ਚੱਲਿਆ ਗਾ ਉੱਨੀ ਸੌ ਪਚਾਨਵੇਂ ਤੋਂ ਬਾਅਦ ਇੱਕ ਸਟੇਟ ਦੇ ਵੱਲੋਂ ਮਤਲਬ ਨੌਜਵਾਨੀ ਦੇ ਦਿਮਾਗ 'ਚ ਇਹ ਚੀਜ਼ ਘੋਲ ਕੇ ਪਾ ਦਿੱਤੀ ਕਿ ਤੁਹਾਡੇ ਇੱਥੇ ਰਹਿਣ ਦੇ ਲਾਇਕ ਨਹੀਂ। ਜਿਹੜੀ ਤਾਂ ਇੱਕ ਕਹੀਏ ਕਿ ਪੜ੍ਹਨ ਲਿਖਣ ਵਾਲਾ ਵਰਗ ਸੀ, ਉਹਨਾਂ ਨੇ ਉਹਦੇ ਉਹਦੇ ਦਿਮਾਗ ਦੇ ਵਿੱਚ ਇਹ ਪਤਾ ਇੱਥੇ ਬੇਰੁਜ਼ਗਾਰੀ ਆ ਤਾਂ ਬਾਹਰ ਚਲੇ ਜਾਓ। ਜਿਹੜੇ ਇੱਥੇ ਸਾਡੇ ਸਟੂਡੈਂਟ ਰਹਿ ਗਏ, ਲੋਕ ਰਹਿ ਗਏ, ਉਹਨਾਂ ਨੂੰ ਅੰਦਰੋਂ ਅੰਦਰ ਹੀ ਖੋਖਲਾ ਕਰ ਰਹੇ ਨਸ਼ਿਆਂ ਦੇ ਨਾਲ, ਕਿਉਂਕਿ ਹੁਣ ਦੇਖਿਆ ਜਾਵੇ ਕਹਿ ਰਹੇ ਆ ਕਿ ਵੀ ਯੂਨੀਵਰਸਿਟੀਆਂ ਦਾ ਮਾਹੌਲ ਠੀਕ ਨਹੀਂ, ਤਾਂ ਜਵਾਕ ਬੱਚੇ ਬਾਹਰ ਜਾਂਦੇ ਆ, ਨਸ਼ੇ ਤਾਂ ਬਾਹਰ ਵੀ ਚੱਲਦੇ ਆ ਤੇ ਕੀ ਇਹ ਵੀ ਜਿਹੜਾ ਗੈਂਗ ਵਾਰ ਆ ਉਹ ਵੀ ਬਾਹਰ ਹੁੰਦਾ ਗਾ। ਸੋ ਸੇਮ ਚੀਜ਼ਾਂ ਬਾਹਰ ਵੀ ਹੋ ਰਹੀਆਂ, ਇੱਥੇ ਵੀ ਹੋ ਰਹੀਆਂ ਨੇ। ਸਗੋਂ ਇਹ ਤਾਂ ਤੁਹਾਡੀ ਆਪਦੀ ਧਰਤੀ, ਤੁਹਾਡੀ ਪੰਜਾਬ ਦੀ ਧਰਤੀ ਆ, ਅਸੀਂ ਇੱਥੇ ਆਪਦੇ ਕਲਚਰ ਦੇ ਨਾਲ ਜੁੜੇ, ਇੱਥੇ ਅਸੀਂ ਆਪਦੇ ਧਰਮ ਦੇ ਨਾਲ ਜੁੜੇ ਆ। ਸੋ ਇਹ ਤਾਂ ਸਟੇਟ ਵੱਲੋਂ ਸਾਰਾ ਇੱਕ ਨੈਰੇਟਿਵ ਚਲਾਇਆ ਜਾਂਦਾ ਤਾਂ ਕਿ ਇੱਥੋਂ ਪੰਜਾਬ ਦੀ ਜਵਾਨੀ ਆ ਇਹਨੂੰ ਤਾਂ ਖੋਖਲਾ ਕਰ ਦਿੱਤਾ ਜਾਵੇ ਤੇ ਪੰਜਾਬ ਦੀ ਜਵਾਨੀ ਨੂੰ ਤਾਂ ਰਹਿਣ ਨਾ ਦਿੱਤਾ ਜਾਵੇ।
ਤੁਸੀਂ ਕੀ ਕਹਿੰਦੇ ਹੋ ਕਿ ਕਿੰਨਾ ਕੁ ਐਜੂਕੇਸ਼ਨਲ ਮਾਹੌਲ ਹੈਗਾ ਯੂਨੀਵਰਸਿਟੀ ਦੇ ਵਿੱਚ, ਜਿਹੜਾ ਬੱਚਿਆਂ ਨੂੰ ਕਿੰਨਾ ਕੁ ਨਿਖਾਰੇਗਾ, ਬੱਚਿਆਂ ਦੀ ਸੋਚ ਨੂੰ ਜਾਂ ਨੌਜਵਾਨਾਂ ਦੀ ਸੋਚ ਨੂੰ ਇਹ ਚੀਜ਼ ਕਿੰਨਾ ਕੁ ਬਦਲਣ ਦੇ ਸਮਰੱਥ ਹੋਏਗਾ ਕਿ Punjab ਦੇ ਵਿੱਚ ਬੇਰੁਜ਼ਗਾਰੀ ਹੈ, ਹੱਥਾਂ ਦੇ ਕਿੱਤੇ ਦੀ ਬਹੁਤ ਕਮੀ ਆ ਚੁੱਕੀ ਹੈ, ਇਹ ਚੀਜ਼ ਨੂੰ ਤੁਸੀਂ ਕੀ ਕਹਿੰਦੇ ਹੋ ਕਿ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਜਾਂ ਕੋਈ ਵੀ ਯੂਨੀਵਰਸਿਟੀ ਹੈ ਜੋ ਉਹ ਤੁਸੀਂ ਸੱਥ ਜਥੇਬੰਦੀ ਦੇ ਵੱਲੋਂ ਤੁਹਾਡਾ ਕੀ ਉਪਰਾਲਾ ਕਿ ਬੱਚਿਆਂ ਨੂੰ ਕੀ ਤੁਸੀਂ ਸਿਖਾ ਰਹੇ ਹੋ?
ਤੁਸੀਂ ਐਜੂਕੇਸ਼ਨ ਲੈਵਲ ਦੀ ਗੱਲ ਕੀਤੀ ਆ, ਅੱਗੇ ਇੱਥੋਂ ਯੂਨੀਵਰਸਿਟੀਆਂ ਦੇ ਵਿੱਚੋਂ ਹੀ ਪੜ੍ਹ ਕੇ ਐਡੇ ਐਡੇ ਇਕਨੋਮਿਸਟ ਆ, ਬਿਊਰੋਕਰੈਟ, ਐਡੇ ਐਡੇ ਪੋਲੀਟੀਸ਼ੀਅਨ ਪੜ੍ਹ ਕੇ ਗਏ ਹਨਾ। ਉਸ ਜਿਹੜੇ ਮੇਜਰਲੀ ਸੀਗੇ ਉਹ ਸਾਰੇ Punjab ਦੇ ਸੀਗੇ। ਡਾਕਟਰ ਮਨਮੋਹਨ ਸਿੰਘ ਵਰਗੇ ਐਡੇ ਐਡੇ ਆਪਾਂ ਕੀ ਇਕਨੋਮਿਸਟ ਇੱਥੋਂ ਨਿਕਲੇ ਆ, ਐਡੇ ਐਡੇ ਸਿਆਸਤਦਾਨ ਇੱਥੋਂ ਪੜ੍ਹ ਕੇ ਗਏ ਆ। ਸੋ ਅਸੀਂ ਇਹੀ ਆ ਕਿ ਜੇ ਬੱਚੇ ਇੱਥੇ ਪੜ੍ਹਨਗੇ, ਆਉਣਗੇ, ਜੇ ਕੁਛ ਪੜ੍ਹਨ ਲਿਖਣਗੇ, ਇੱਥੋਂ ਵਧੀਆ ਇੱਕ ਐਜੂਕੇਸ਼ਨ ਲੈਵਲ ਲੈ ਲੈ ਕੇ ਜਾਣਗੇ, ਤਾਂ ਹੀ ਅੱਗੇ ਜਾ ਕੇ ਉਹ ਲੀਡ ਕਰ ਸਕਦੇ। ਕਿਉਂਕਿ ਜਿਹੜਾ ਇੱਕ ਲੀਡਰਸ਼ਿਪ ਕ੍ਰਾਈਸਿਸ ਆ ਉਹ ਸਿਰਫ ਪੋਲੀਟਿਕਸ ਦੇ ਵਿੱਚ ਨਹੀਂ ਹੈਗਾ ਗਾ, ਉਹ ਬਿਊਰੋਕ੍ਰੇਸੀ ਦੇ ਵਿੱਚ ਵੀ ਹੈਗਾ ਗਾ। ਜਿੰਨੇ ਸਾਡੇ ਜ਼ਿਆਦਾ ਇੱਥੋਂ ਸਟੂਡੈਂਟ Punjab ਦੇ ਪੜ੍ਹ ਕੇ ਜਾਣਗੇ, ਜਿੰਨੇ ਸਾਡੇ ਸਿੱਖ ਨੌਜਵਾਨ ਇੱਥੋਂ ਪੜ੍ਹ ਕੇ ਜਾਣਗੇ, ਉਹ ਅਲੱਗ-ਅਲੱਗ ਫੀਲਡ ਦੇ ਵਿੱਚ ਆ ਕੇ ਅੱਗੇ ਨੌਕਰੀ ਕਰਨਗੇ। ਕੋਈ ਅਲੱਗ-ਅਲੱਗ ਕੋਈ ਸਿਵਲ ਸਰਵਿਸਿਜ਼ ਦੇ ਵਿੱਚ ਆਊਗਾ, ਕੋਈ ਜੁਡੀਸ਼ਰੀ ਦੇ ਵਿੱਚ ਆਊਗਾ। ਸੋ ਇੱਕ ਇਕੱਠਾ ਜੇ ਇਕੱਠੇ ਲੋਕ ਇੱਥੋਂ ਵੱਧ ਤੋਂ ਵੱਧ ਲੋਕ ਪੜ੍ਹ ਕੇ ਜਾਣਗੇ ਤਾਂ ਜਿਹੜੀ ਆਪਦੀ ਗੱਲ ਆ ਇੱਕ ਵੱਡੇ ਲੈਵਲ ਤੇ ਰੱਖ ਸਕਦੇ ਆ।
ਜਿਹੜੇ ਨੌਜਵਾਨਾਂ ਦੇ ਦਿਮਾਗ ਦੇ ਵਿੱਚ ਇਹ ਚੀਜ਼ ਘਰ ਹੀ ਕਰ ਗਈ ਹੈ ਕਿ ਅਸੀਂ ਤਾਂ ਬਾਹਰ ਜਾ ਕੇ ਸਟੱਡੀ, ਕਿਉਂਕਿ ਸਟੱਡੀ ਵੀਜ਼ੇ 'ਤੇ ਹੀ ਜ਼ਿਆਦਾ ਬੱਚੇ ਬਾਹਰ ਜਾ ਰਹੇ ਨੇ, ਹੈ ਨਾ, ਉਹ ਨੌਜਵਾਨਾਂ ਦੇ ਦਿਮਾਗ ਦੇ ਵਿੱਚ ਘਰ ਹੀ ਕਰ ਗਈ ਹੈ ਗੱਲ ਕਿ ਹਾਂ ਸਟੱਡੀ ਵੀਜ਼ੇ 'ਤੇ ਹੀ ਅਸੀਂ ਬਾਹਰ ਜਾਵਾਂਗੇ, ਉਹਨਾਂ ਨੂੰ ਤੁਸੀਂ ਕੀ ਮੈਸੇਜ ਦਵੋਗੇ ਕਿ ਸਟੱਡੀ ਤਾਂ ਇੱਥੇ ਵੀ ਉਹੀ ਹੈ ਜਿਹੜੀ ਬਾਹਰ ਹੈ, ਕੋਈ ਇੱਥੋਂ ਕੁਛ ਵੱਖਰਾ ਨਹੀਂ ਆਪਾਂ ਕਹਿ ਸਕਦੇ ਕਿ ਹਾਂ ਚਲੋ ਉਹਨਾਂ ਦੇ ਸਟੇਟਸ ਜ਼ਿਆਦਾ ਆਪਾਂ ਕਹਿ ਸਕਦੇ ਹਾਂ ਕਿ ਅੱਗੇ ਵਧ ਰਹੇ ਨੇ, ਆਪਣਾ ਥੋੜ੍ਹਾ ਪਿੱਛੇ ਰਹਿ ਗਿਆ। ਤੁਸੀਂ ਆਪਣੇ Punjab ਦੇ ਨੌਜਵਾਨਾਂ ਨੂੰ ਇਹ ਕੀ ਸੁਨੇਹਾ ਦੇਣਾ ਚਾਹੋਗੇ ਕਿ ਸਟੱਡੀ ਇੱਥੋਂ ਹੀ ਕਰਕੇ ਆਪਣਾ ਜਾ ਸਕਣ ਜੇ ਜਾਣਾ ਹੋਵੇ ਉਹਨਾਂ ਨੇ?
ਸੋ ਅਸੀਂ ਤਾਂ ਜੋ Punjab ਦੇ ਨੌਜਵਾਨ ਉਹਨਾਂ ਨੂੰ ਅਸੀਂ ਆਹੀ ਬੇਨਤੀ ਕਰਾਂਗੇ ਕਿ ਤੁਸੀਂ ਇੱਥੋਂ ਜਦੋਂ ਪਲੱਸ ਟੂ ਤੋਂ ਬਾਅਦ ਕੋਰਸ ਲੈ ਕੇ ਜਾਂਦੇ ਹੋ ਨਾ, ਤੁਹਾਨੂੰ ਆਪਾਂ ਕਹੀਏ ਕਿ ਨੈਚੁਰਲੀ ਕਿ ਜੋ ਪਲੱਸ ਟੂ ਦਾ ਬੱਚਾ ਹੁੰਦਾ ਉਹਨੂੰ ਇੰਨਾ ਗਿਆਨ ਨਹੀਂ ਹੁੰਦਾ, ਕਿ ਨੌਲੇਜ ਨਹੀਂ ਹੁੰਦੀ, ਉਹ ਥੋੜ੍ਹਾ ਜਿਹਾ ਭੇਡ ਚਾਲ ਦੇ ਵਿੱਚ ਜਿਹੜਾ ਕੋਈ ਕੰਸਲਟੈਂਟ ਕੋਈ ਕੋਰਸ ਦੱਸਦਾ, ਜਿਹੜਾ ਕੋਈ ਕੰਸਲਟੈਂਟ ਕੋਈ ਕਾਲਜ ਦੱਸਦਾ ਗਾ, ਉਹਦੇ ਵਿੱਚ ਐਡਮਿਸ਼ਨ ਲੈ ਕੇ ਚਲੇ ਜਾਂਦੇ। ਸੋ ਜਿਹੜੇ ਆਪਾਂ ਕਹੀਏ ਕਿ ਨੱਬੇ ਪਰਸੈਂਟ ਦੇ ਕਰੀਬ ਜਿਹੜੇ ਨੌਜਵਾਨ ਆ ਉਹ ਕੀ ਆਪਦੇ ਪਸੰਦ ਦਾ ਜਾਂ ਆਪਦੇ ਜੋ ਪ੍ਰੋਫੈਸ਼ਨਲ ਕੋਰਸ ਲੈ ਕੇ ਨਹੀਂ ਜਾਂਦੇ, ਉਹ just for the sake of K course ਲੈਣਾ ਗਾ, ਬਾਹਰ ਜਾ ਕੇ ਕੰਮ ਕਰਨਾ ਗਾ, ਸੋ ਉਹਦੇ ਪਰਪਸ ਲਈ ਉੱਥੇ ਜਾਂਦੇ ਆ। ਸੋ ਬਹੁਤ ਘੱਟ ਪਰਸੈਂਟ ਆ ਜਿਹੜੇ ਉੱਥੇ ਕੋਈ ਸੀਰੀਅਸ ਕੋਰਸ ਕਰਦੇ ਆ। ਸੋ ਇਸ ਤਾਂ ਆਹੀ ਬੱਚਿਆਂ ਨੂੰ ਅਪੀਲ ਕਰਦੇ ਆ ਕਿ ਤੁਸੀਂ ਬਾਹਰ ਨਾ ਜਾਓ, ਕਿਉਂਕਿ ਹੌਲੀ ਹੌਲੀ ਤੁਹਾਨੂੰ ਬਾਅਦ 'ਚ ਚੀਜ਼ਾਂ ਸਮਝ ਆਉਣਗੀਆਂ, ਕਿਉਂਕਿ ਉੱਥੇ ਆ ਕੇ ਅਸੀਂ ਇੱਕ ਤਰ੍ਹਾਂ ਦਾ ਜੋ ਮੇਜਰ ਆ ਉਹ ਅਸੀਂ ਇੱਕ ਲੇਬਰ ਕਲਾਸ ਦੇ ਵਿੱਚ ਹੀ ਜਾਂਦੇ ਆ।
ਜੇ ਅਸੀਂ Punjab ਦੇ ਵਿੱਚ ਰਵਾਂਗੇ, ਭਾਵੇਂ ਇੱਥੇ ਅਸੀਂ ਚਾਰ ਪੈਸੇ ਘੱਟ ਕਮਾਵਾਂਗੇ, ਪਰ ਸਾਡੀ ਇੱਥੇ ਆਪਦੀ ਸਰਦਾਰੀ ਤਾਂ ਰਹੂਗੀ। ਅਸੀਂ ਇੱਥੇ ਆਪਦੇ ਇੱਥੇ ਜ਼ਮੀਨਾਂ ਦੇ ਮਾਲਕ, ਜਾਂ ਅਸੀਂ ਆਪਾਂ ਕਹੀਏ ਕਿ ਇਸ ਖਿੱਤਾ ਤਾਂ ਸਾਡਾ ਆਪਦਾ ਹੀ ਹੈ ਨਾ। ਸੋ ਅਸੀਂ ਕਿਸੇ ਹੋਰ ਦੇ ਅਧੀਨ ਕੰਮ ਕਰਨ ਨਾਲੋਂ ਜੇ ਅਸੀਂ ਆਪਦੇ ਖਿੱਤੇ ਦੇ ਵਿੱਚ ਕੰਮ ਕਰੀਏ, ਸਾਡੇ ਲਈ ਕਿਤੇ ਜ਼ਿਆਦਾ ਵਧੀਆ। ਸਾਡੀ ਇਹ ਗੁਰੂਆਂ ਪੀਰਾਂ ਦੀ ਧਰਤੀ ਆ, ਅਸੀਂ ਇਹਨੂੰ ਛੱਡ ਕੇ ਨਾ ਜਾਈਏ। ਇੱਥੇ ਅਸੀਂ ਸਾਡੀ ਜ਼ਮੀਨ ਦੇ ਉੱਤੇ ਬਣੀਆਂ ਯੂਨੀਵਰਸਿਟੀਆਂ ਨੇ, ਇਹਨਾਂ ਦੇ ਵਿੱਚ ਅਸੀਂ ਐਡਮਿਸ਼ਨ ਲਈਏ, ਚੰਗੇ ਅਹੁਦੇ ਪ੍ਰਾਪਤ ਕਰੀਏ।
ਆਪਾਂ ਅਕਸਰ ਹੀ ਦੇਖਦੇ ਹਾਂ ਕਿ ਚਾਹੇ ਕੋਈ ਸੰਘਰਸ਼ ਹੋਵੇ, ਚਾਹੇ ਕੋਈ ਗਤੀਵਿਧੀ ਹੋਵੇ ਆਪਣੇ ਦੇਸ਼ ਦੇ ਪ੍ਰਤੀ ਜਾਂ Punjab ਦੇ ਪ੍ਰਤੀ, ਉਹਦੇ ਵਿੱਚ ਕੁੜੀਆਂ ਦਾ ਯੋਗਦਾਨ, ਔਰਤਾਂ ਦਾ ਯੋਗਦਾਨ ਬਹੁਤ ਅਹਿਮ ਰੋਲ ਰੱਖਦਾ ਹੈ। ਤੇ ਆਪਾਂ ਤੁਸੀਂ ਕਹਿ ਸਕਦੇ ਹੋ ਕਿ ਇੱਥੇ ਯੂਨੀਵਰਸਿਟੀਆਂ ਦੇ ਵਿੱਚ ਕੁੜੀਆਂ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੋਗੇ?
ਯੂਨੀਵਰਸਿਟੀਆਂ ਦੇ ਵਿੱਚ ਦੇਖੋ, ਜੋ ਇੱਕ ਮੈਜੋਰਟੀ ਹੈ ਨਾ, ਜੇ Punjab ਯੂਨੀਵਰਸਿਟੀ ਦੀ ਗੱਲ ਵੀ ਕਰੀਏ ਤਾਂ ਇੱਥੇ ਸੱਤਰ ਪਰਸੈਂਟ ਕੁੜੀਆਂ ਦੀ ਮੈਜੋਰਟੀ ਆ। ਸੋ ਕੁੜੀਆਂ ਨੂੰ ਵੀ ਅਸੀਂ ਆਹੀ ਅਪੀਲ ਕਰਾਂਗੇ ਕਿ ਵੱਧ ਤੋਂ ਵੱਧ ਐਡਮਿਸ਼ਨਾਂ ਲਓ, ਕਿਉਂਕਿ ਅੱਗੇ ਇੱਕ ਟਾਈਮ ਹੁੰਦਾ ਸੀਗਾ ਕਿ ਕੁੜੀਆਂ ਨੂੰ ਘਰ ਤੋਂ ਬਾਹਰ ਨਹੀਂ ਸੀ ਨਿਕਲਣ ਦਿੱਤਾ ਜਾਂਦਾ, ਉਹਨਾਂ ਨੂੰ ਇੱਕ ਉਹਨਾਂ ਦਾ ਐਜੂਕੇਸ਼ਨ ਲੈਵਲ, ਉਹਨਾਂ ਲਿਟਰੇਸੀ ਰੇਟ ਬਹੁਤ ਘੱਟ ਹੁੰਦਾ ਸੀਗਾ। ਬਟ ਹੁਣ ਤਾਂ ਇਹ ਆ ਕਿ ਕੁੜੀਆਂ ਮੁੰਡਿਆਂ ਨਾਲੋਂ ਵੱਧ ਚੜ੍ਹ ਕੇ ਇੱਥੇ ਐਡਮਿਸ਼ਨ ਲੈ ਰਹੀਆਂ ਨੇ। ਸੋ ਕੁੜੀਆਂ ਨੂੰ ਇਹੀ ਬੇਨਤੀ ਹੈ ਕਿ ਵੀ ਵੱਧ ਤੋਂ ਵੱਧ ਯੂਨੀਵਰਸਿਟੀਆਂ ਕਾਲਜਾਂ ਦੇ ਵਿੱਚ ਪੜ੍ਹ ਕੇ ਐਡਮਿਸ਼ਨ ਲਓ।
ਇੱਕ ਵਾਰੀ ਫੇਰ ਦੁਹਰਾ ਦਿਓ ਕਿ ਤੁਸੀਂ ਯੂਨੀਵਰਸਿਟੀਆਂ ਦੇ ਵਿੱਚ ਐਡਮਿਸ਼ਨ ਲੈਣ ਲਈ ਬੱਚਿਆਂ ਨੂੰ ਕੋਰਸ ਕਾਉਂਸਲਿੰਗ ਤੇ ਬੱਚਿਆਂ ਦੀ ਹੋਰ ਕਾਉਂਸਲਿੰਗ, ਜੋ ਉਹਨਾਂ ਦੇ ਮਨ ਦੇ ਵਿੱਚ ਕੁਐਸਚਨਸ ਨੇ, ਉਹਨਾਂ ਨੂੰ ਮਿਟਾਉਣ ਵਾਸਤੇ ਤੁਸੀਂ ਕੀ ਕੁਛ ਕਰਦੇ ਹੋ? ਕਿਹੜੇ ਤੁਹਾਡੇ ਗਰੁੱਪ ਬਣੇ ਹੋਏ ਆ ਜਿੱਥੇ ਬੱਚੇ ਆ ਕੇ ਤੁਹਾਡੇ ਤੋਂ ਕਾਉਂਸਲਿੰਗ ਲੈ ਸਕਣ? ਕਿੱਥੇ ਤੁਸੀਂ ਆਪਣੀ ਪੂਰੀ ਜਾਣਕਾਰੀ ਸਾਂਝੀ ਕਰਦੇ ਹੋ, ਚਾਹੇ ਉਹ ਐਂਟਰੈਂਸ ਟੈਸਟ 'ਤੇ ਹੋਵੇ, ਚਾਹੇ ਫੀਸ 'ਤੇ ਹੋਵੇ, ਚਾਹੇ ਕਿਸੇ ਵੀ ਹੋਰ ਸਟਰਕਚਰ 'ਤੇ ਹੋਵੇ?
ਹਾਂਜੀ, ਅਸੀਂ ਅਸੀਂ Punjab university Chandigarh, Guru Nanak Dev university Amritsar, Punjabi university Patiala, Guru Angad Dev veterinary science university Ludhiana ਤੇ Punjab ਐਗਰੀਕਲਚਰਲ ਯੂਨੀਵਰਸਿਟੀ ਲੁਧਿਆਣਾ, ਅਸੀਂ ਇਹਨਾਂ ਸਾਰੇ ਯੂਨੀਵਰਸਿਟੀਆਂ ਦੇ ਵਿੱਚ ਆਪਣੇ ਯੂਨਿਟ ਸਥਾਪਿਤ ਕੀਤੇ ਹੋਏ ਆ। ਤੇ ਸਾਡੇ ਵਿਦਿਆਰਥੀ ਜਥੇਬੰਦੀ ਸੱਥ ਦੇ ਯੂਨਿਟ ਇੱਥੇ ਉਹਨਾਂ ਨੇ ਇੱਕ ਐਡਮਿਸ਼ਨ ਹੈਲਪਲਾਈਨ ਸ਼ੁਰੂ ਕੀਤੀ ਹੋਈ ਆ, ਜਿਹਦੇ ਵਿੱਚ ਅਸੀਂ ਜੋ ਸਟੂਡੈਂਟਸ ਆ, ਜੋ ਇਹਨਾਂ ਯੂਨੀਵਰਸਿਟੀਆਂ ਦੇ ਵਿੱਚ ਐਡਮਿਸ਼ਨ ਲੈਣ ਦੇ ਚਾਹਵਾਨ ਆ, ਉਹਨਾਂ ਨੂੰ ਅਸੀਂ ਉਹਨਾਂ ਦੀ ਕਾਉਂਸਲਿੰਗ ਕਰਦੇ ਹਾਂ, ਉਹਨਾਂ ਦੀ ਕਰੀਅਰ ਕਾਉਂਸਲਿੰਗ ਕਰਦੇ ਆ, ਉਹਨਾਂ ਦੇ ਇੰਟਰਸਟ ਦੇ ਹਿਸਾਬ ਨਾਲ ਉਹਨਾਂ ਨੂੰ ਅਸੀਂ ਕੋਰਸ ਦੱਸਦੇ ਹਾਂ ਕਿ ਤੁਸੀਂ ਇਹਨਾਂ ਇਹਨਾਂ ਕੋਰਸਿਸ ਦੇ ਵਿੱਚ ਐਡਮਿਸ਼ਨ ਲੈ ਸਕਦੇ ਹੋ। ਉਹਨਾਂ ਨੂੰ ਸਾਰਾ ਫੀਸ ਸਟਰਕਚਰ ਸਮਝਾਉਣੇ ਆ। ਸੋ ਜਿੰਨੇ ਵੀ ਉਹਨਾਂ ਨੂੰ ਐਡਮਿਸ਼ਨ ਦੇ ਰਿਲੇਟਡ ਕੋਈ ਵੀ ਦਿੱਕਤ ਪਰੇਸ਼ਾਨੀ ਆਉਂਦੀ ਆ, ਕੋਈ ਫਾਰਮ ਭਰਨ ਦੇ ਰਿਲੇਟਡ ਹੋ ਗਈ ਜਾਂ ਕਾਉਂਸਲਿੰਗ ਦੇ ਰਿਲੇਟਡ ਹੋ ਗਈ, ਅਸੀਂ ਉਹਨਾਂ ਨੂੰ ਸਾਰੀਆਂ ਨੂੰ ਸਾਰੀਆਂ ਜੋ ਚੀਜ਼ਾਂ ਗੇ ਉਹਨਾਂ ਨੂੰ ਕਲੀਅਰ ਕਰਦੇ ਹਾਂ ਤੇ ਉਹਨਾਂ ਨੂੰ ਅਸੀਂ ਇੱਕ ਪ੍ਰੋਪਰ ਅਸੀਂ ਗਾਈਡਲਾਈਨਸ ਪ੍ਰੋਵਾਈਡ ਕਰਦੇ ਹਾਂ।
ਸੋ ਇਹ ਸੀ ਸਾਡੇ ਨਾਲ ਅਸ਼ਮੀਤ ਸਿੰਘ ਜੀ, ਜੋ ਸੱਥ ਜਥੇਬੰਦੀ ਦੇ ਨਾਲ ਜੁੜੇ ਹੋਏ ਨੇ ਤੇ ਪੰਜਾਬੀ ਨੌਜਵਾਨਾਂ ਨੂੰ ਅਪੀਲ ਕਰ ਰਹੇ ਨੇ ਕਿ Punjab ਦੀਆਂ ਯੂਨੀਵਰਸਿਟੀਆਂ ਦੇ ਵਿੱਚ ਆ ਕੇ ਤੁਸੀਂ ਐਡਮਿਸ਼ਨਸ ਲਵੋ। ਤੇ ਇਸ ਦੇ ਨਾਲ ਹੀ ਇਸ ਵਿਸ਼ੇ ਨੂੰ ਸਮਾਪਤ ਕਰਦੇ ਹਾਂ। ਮੇਰੇ ਨਾਲ ਨੇ cameraman Nitin, living India news, Chandigarh.